ਖੈਰ ਮਿੰਟੂ ਜੀ, ਜਿਹੜਾ ਕੁਝ ਚੱਲ ਰਿਹਾ ਨਾ ਪਾਰਟੀ ਦੇ ਵਿੱਚ, ਉਹਦੇ ਵਿੱਚ ਇੱਕ ਖਬਰ ਹੋਰ ਆ ਰਹੀ ਹੈ ਕਿ ਆਪਣੇ ਭਾਈ ਮੰਤਰੀ ਮੰਡਲ ਦੇ ਵਿੱਚ ਵੀ ਫੇਰ ਬਦਲ ਕਰਨ ਲੱਗੇ ਨੇ ਤੇ ਥੱਲੇੜੇ ਲੈਵਲ 'ਤੇ ਵੀ ਕੋਈ ਪ੍ਰਧਾਨ ਹੈ, ਮੀਤ ਪ੍ਰਧਾਨ ਹੈ, ਕੋਈ ਇੰਚਾਰਜ ਹੈ, ਉੱਧਰ ਵੀ ਬਦਲਾ ਬਦਲੀ ਕਰਨੀ ਹੈ, ਮੰਤਰੀਆਂ ਦੇ ਵਿਭਾਗ ਵੀ ਬਦਲਣੇ ਆ। ਇਹਦੇ ਨਾਲ ਕੋਈ ਫਰਕ ਪਊਗਾ ਜਾਂ ਫਿਰ ਇਹ ਵੀ ਵੋਟਾਂ ਕਰਕੇ ਹੀ ਥੋੜ੍ਹਾ ਜਿਹਾ ਚੱਲ ਰਿਹਾ ਕੰਮ?
ਕਾਹਦੇ ਜੀ?
ਇਹ ਮੰਤਰੀ ਮੰਡਲ ਦੇ ਵਿੱਚ ਕਹਿੰਦੇ ਫੇਰ ਬਦਲ ਕਰ ਰਹੇ ਆ ਵਿਭਾਗਾਂ ਦੇ ਵਿੱਚ।
ਰੀਸ਼ਫਲਿੰਗ। ਦੇਖੋ, ਗੱਲ ਇਹ ਆ ਕਿ ਰੀਸ਼ਫਲਿੰਗ ਜਿਹੜੀ ਹੁੰਦੀ ਆ ਨਾ, ਉਹ ਸਰਕਾਰ ਦੀ ਇੱਕ ਤਰ੍ਹਾਂ ਨਾਲ ਕਹਿ ਲਓ ਨਾ ਕਿ ਜੋ ਪ੍ਰਣਾਲੀ ਹੁੰਦੀ ਆ, ਉਹਦੇ ਵਿੱਚ ਜਿਵੇਂ ਆਪਾਂ ਕਹਿ ਨਹੀਂ ਦਿੰਦੇ ਹੁਣ, ਜਿਵੇਂ ਫਰਜ਼ ਕਰੋ ਮੈਂ ਤਾਂ ਸਕੂਟਰ ਵਾਲਾ ਹੀ ਜ਼ਿਆਦਾ ਹੁੰਦਾ ਰਿਹਾ ਨਾ, ਸਕੂਟਰ ਹੁੰਦਾ ਉਹ ਚੱਲ ਚੱਲ ਕੇ ਨਾ ਉਹ ਮਿਸਤਰੀ ਕਹਿੰਦੇ ਹੁੰਦੇ ਸੀ ਧੂੰਆਂ ਜਿਹਾ ਮਾਰਨ ਲੱਗਿਆ ਤਾਂ ਪਿਸਟਨ ਬਦਲਣਾ ਪੈਣਾ ਜਾਂ ਇਹਦੇ ਰਿੰਗ ਪੈਣ ਵਾਲੇ ਹੋ ਗਏ, ਫਲਾਂ ਹੋ ਗਿਆ ਹਨਾ, ਸ਼ੌਕਰ, ਮਤਲਬ ਕਿ ਉਹ ਚੱਲ ਚੱਲ ਕੇ ਜਿਹੜੇ ਉਹ ਹੋ ਨਹੀਂ ਜਾਂਦੇ ਪਾਰਟਸ ਨਕਾਰਾ, ਠੀਕ ਹੈ ਨਾ ਜੀ, ਜਾਂ ਮਤਲਬ ਕਿ ਉਹ ਇੱਕ ਉਮਰ ਹੋ ਜਾਂਦੀ ਹੈ ਕਿ ਹੁਣ ਇਹਨਾਂ ਨੂੰ ਬਦਲ ਦਿੱਤਾ ਜਾਵੇ, ਬੇਸ਼ੱਕ ਉਹ ਅੱਛਾ ਕੰਮ ਕਰ ਰਹੇ ਹੋਣ, ਉਹਨਾਂ ਨੇ ਅੱਛਾ ਸਾਰਾ ਕੁਝ ਕੀਤਾ ਹੋਵੇ, ਤਾਂ ਇੱਕ ਮੌਕਾ ਆਉਂਦਾ ਕਿ ਬਈ ਹੁਣ ਦੂਜੇ ਨੂੰ ਮੌਕਾ ਦਿਓ, ਇਸ ਨੂੰ ਬਦਲ ਦਿਓ।
ਹੂੰ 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 ਜੀ। ਬਿਲਕੁਲ। ਹੂੰ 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 ਜੀ। ਹੂੰ
ਤਾਂ ਇਹ ਸਪੇਅਰ ਪਾਰਟ ਵਾਲਾ ਕੰਮ ਹੀ ਹੈ।
ਜੀ।
ਮੈਂ ਮਤਲਬ ਕਿ ਸਾਦੇ ਢੰਗ ਨਾਲ ਸਮਝਾਵਾਂ ਕਿ ਇਹ ਉਹੀ ਆ ਕਿ ਕੁਝ ਤੇ ਖਰਾਬ ਹੋ ਜਾਂਦੇ ਆ ਵਿੱਚੋਂ ਪਾਰਟਸ, ਉਹਨਾਂ ਨੂੰ ਬਦਲਣਾ ਲਾਜ਼ਮੀ ਹੋ ਜਾਂਦਾ ਹੈ।
ਹੂੰ ਬਿਲਕੁਲ। ਕੁਝ ਡਿਫਾਲਟਰ ਵੀ ਹੋ ਜਾਂਦੇ ਵਿੱਚ।
ਹਾਂਜੀ, ਹੋ ਗਿਆ, ਉਹ ਨੁਕਸਦਾਰ ਹੋ ਜਾਂਦੇ ਆ। ਕੁਝ ਦਾ ਮਤਲਬ ਕਿ ਮਿਆਦ ਪੁਗਾ ਜਾਂਦੇ ਆ, ਵੀ ਕੰਮ ਉਹ ਠੀਕ ਕਰਦੇ ਆ, ਕਰ ਚੁੱਕੇ ਹੁੰਦੇ ਆ, ਤਾਂ ਇੱਕ ਮੌਕਾ ਹੁੰਦਾ ਵੀ ਯਾਰ ਪਵਾ ਦਈਏ, ਗੱਡੀ ਹੋਰ ਰੈਲੀ ਹੋ ਜਾਏਗੀ।
ਹੂੰ ਹੂੰ ਹਾਂ ਜੀ।
ਤੇ ਇਸ ਤਰ੍ਹਾਂ ਹੈ। ਤਾਂ ਕਹਿਣ ਦਾ ਮਤਲਬ ਇਹ ਆ ਕਿ ਭਾਈ ਹੁਣ ਕਿਉਂਕਿ ਰੀਸ਼ਫਲਿੰਗ ਜਿਹੜੀ ਹੋਈ ਸੀ ਲਾਸਟ ਵਾਰੀ, ਜਦੋਂ ਮੁੰਡੀਆ ਸਾਹਿਬ ਤੇ ਸੌਂਦ ਸਾਹਿਬ ਇਹਨਾਂ ਨੇ ਲਏ ਸਨ, ਉਹ ਕਈ ਮਹੀਨੇ ਪਹਿਲਾਂ ਹੋ ਗਈ, ਠੀਕ ਹੈ।
ਹੂੰ ਹੂੰ ਜੀ।
ਦੂਜਾ ਵਿੱਚ ਲੁਧਿਆਣਾ ਚੋਣ ਦਾ ਅੜਿੱਕਾ ਸੀਗਾ, ਉਹ ਹੁਣ ਪਾਸੇ ਹੋ ਗਿਆ। ਸੰਗਠਨਾਤਮਕ ਤੌਰ ਤੇ ਇਹਨਾਂ ਨੇ ਰਚਨਾਤਮਕ ਕਦਮ ਚੁੱਕ ਲਏ, ਤੁਹਾਨੂੰ ਪਤਾ ਹੀ ਆ।
ਹੂੰ
ਉਹ ਇਹਨਾਂ ਨੇ ਚੇਅਰਮੈਨ ਵਗੈਰਾ ਆਪਣੇ ਬੰਦੇ ਜਿਹੜੇ ਐਡਜਸਟ ਕਰਨੇ ਸੀ ਉਹ ਕਰ ਲਏ, ਠੀਕ ਹੈ ਜੀ।
ਜੀ।
ਅਰੋੜਾ ਸਾਹਿਬ ਸਟੇਟ ਪ੍ਰਧਾਨ ਲਾ ਦਿੱਤੇ, ਹਿੰਦੂ ਚਿਹਰਾ, ਬੀਬੀਆਂ ਚੋਂ ਉਹ ਬੀਬੀ ਪ੍ਰੀਤੀ ਜੀ ਗਏ ਤੇ ਬੀਬੀ ਅਮਨਦੀਪ ਜੀ ਆ ਗਏ, ਮਤਲਬ ਕਿ ਉਹ ਸਾਰਾ ਹੋ ਗਿਆ।
ਹੂੰ ਅਮਨਦੀਪ ਜੀ ਆ ਗਏ, ਬਿਲਕੁਲ। ਹੂੰ
ਤਾਂ ਹੁਣ ਦੇਖੋ ਰੀਸ਼ਫਲਿੰਗ ਇੱਕ ਤਾਂ ਹੋਏਗੀ ਨਾ, ਕਿਉਂਕਿ ਕਈ ਮੰਤਰੀ ਬਹੁਤ ਪੁਰਾਣੇ ਸਮੇਂ ਤੋਂ ਤੁਰੇ ਆਉਂਦੇ ਆ, ਤਾਂ ਨਵਿਆਂ ਨੂੰ ਚਾਹਤ ਹੁੰਦੀ ਹੈ ਕਿ ਕੋਈ ਐਮਐਲਏ ਉਹ ਸੋਚਦਾ ਕਿ ਯਾਰ ਮੈਂ ਬੈਟਰ ਡਿਲੀਵਰ ਕਰ ਸਕਦਾ, ਠੀਕ ਹੈ ਨਾ ਜੀ।
ਉਹ ਬਿਲਕੁਲ ਆਲਰੇਡੀ ਹੋ ਗਿਆ ਪਹਿਲਾਂ। ਜੀ। ਹੂੰ ਹੂੰ
ਜਿਵੇਂ ਮੈਂ ਕਿਹਾ ਕਿ ਪਰਫਾਰਮਰ ਉਹ ਵੀ ਅੱਛੇ ਹੁੰਦੇ ਆ, ਇੱਕ ਵੇਲਾ ਆ ਜਾਂਦਾ ਕਿ ਤੁਸੀਂ ਆਪਦਾ ਪਰਫਾਰਮ ਕਰ ਲਿਆ, ਉਹ ਭਾਰੀ ਡਿਕਲੇਅਰ ਨਹੀਂ ਕਰ ਦਿੰਦੇ ਕੈਪਟਨ ਕਿ ਆ ਜਾ ਬਾਹਰ, ਇੱਕ ਤੇ ਉਹ ਵੀ ਹੁੰਦਾ।
ਜੀ। ਹੂੰ
ਪਰ ਕੁਝ ਮੰਤਰੀਆਂ ਦੀ ਰਿਪੋਰਟ ਨੈਗੇਟਿਵ ਹੁੰਦੀ ਹੈ, ਇਹਨਾਂ ਚੋਂ ਵੀ ਹੈ, ਇਹਨਾਂ ਚੋਂ ਵੀ ਹੈ ਨਾ, ਪੱਕਾ ਤੁਸੀਂ ਉਹ ਤਾਂ ਹੀ ਕਹਿ ਰਹੇ ਹੋ ਕਿਉਂਕਿ ਤੁਹਾਨੂੰ ਵੀ ਪਤਾ ਹੈ।
ਬਿਲਕੁਲ, ਉਹ ਤੇ ਹੈ। ਜੀ। ਜੀ, ਉਹ ਤਾਂ ਲੋਕਾਂ ਦੇ ਸਾਹਮਣੇ ਆ ਗਿਆ ਮਿੰਟੂ ਜੀ ਹੁਣ ਤੱਕ ਬਹੁਤ ਗੱਲਾਂ।
ਸੋ ਗੱਲ ਇਹ ਆ, ਹਾਂਜੀ, ਇਹ ਭਾਈ ਮਤਲਬ ਕਿ ਜਿਹੜਾ ਅਸਲ ਦੇ ਵਿੱਚ ਰੀਸ਼ਫਲਿੰਗ ਵਾਲਾ ਨਾ, ਉਹ ਲੁਧਿਆਣਾ ਦੇ ਇਲੈਕਸ਼ਨ ਤੋਂ ਬਾਅਦ ਹੀ ਹੋ ਸਕਦਾ ਜੇ ਹੋਊਗਾ, ਕਿਉਂਕਿ ਇਲੈਕਸ਼ਨ ਚੱਲਦੀ ਚ ਥੋੜੀ ਇਦਾਂ ਹੁੰਦਾ, ਕੋਈ ਵੀ ਪਾਰਟੀ ਇਦਾਂ ਦਾ ਕਦਮ ਨਹੀਂ ਚੁੱਕਦੀ ਹੁੰਦੀ ਕਿ ਕੋਈ ਨਾਰਾਜ਼ ਹੋ ਜਾਵੇ, ਕੱਲ੍ਹ ਨੂੰ ਕੋਈ ਰੌਲਾ ਪੈ ਜਾਵੇ ਇੱਧਰ ਉੱਧਰ।
ਹੂੰ ਜੀ।
ਸੋ ਉਸ ਤੋਂ ਬਾਅਦ ਕੀ ਹੋਏਗਾ, ਫਿਰ ਜਿਹੜੀ ਸੋਸ਼ਲ ਇੰਜੀਨੀਅਰਿੰਗ ਹੁੰਦੀ ਹੈ ਉਹ ਦੇਖੀ ਜਾਊਗੀ ਕਿ ਸਾਡਾ ਬਈ ਚਿਹਰਾ ਜਿਹੜਾ ਉਹ ਹਿੰਦੂ ਹੈ ਪ੍ਰਧਾਨ, ਜੱਟ ਸਾਡਾ ਹੈਗਾ ਮੁੱਖ ਮੰਤਰੀ ਚੀਮਾ ਸਾਹਿਬ ਜਿਹੜੇ ਐਸਸੀ ਭਾਈਚਾਰੇ ਤੋਂ ਆਉਂਦੇ ਨੇ, ਕਿ ਉਹ ਸਾਡੇ ਫਾਈਨੈਂਸ ਮਿਨਿਸਟਰ ਹੈ।
ਹੂੰ ਹੂੰ
ਕਿੱਥੇ ਕੋਈ ਹੋਰ ਭਾਈਚਾਰਾ ਜਿਹੜਾ ਉਹਨੂੰ ਨੁਮਾਇੰਦਗੀ ਦੀ ਝਾਕ ਹੈ ਤੇ ਉਹ ਪੂਰੀ ਕਰ ਦਈਏ। ਸੋਸ਼ਲ ਇੰਜੀਨੀਅਰਿੰਗ ਵੀ ਹੋ ਜਾਂਦੀ ਹੈ ਪਲੱਸ ਪਰਫਾਰਮੈਂਸ। ਇਹ ਦੋ ਚੀਜ਼ਾਂ ਜਿਹੜੀਆਂ ਫਿਰ ਜਿਵੇਂ ਜਿਵੇਂ ਇਲੈਕਸ਼ਨ ਨੇੜੇ ਹੁੰਦਾ।
ਸਾਰਿਆਂ ਨੂੰ ਰਾਜ਼ੀ ਵੀ ਰੱਖਣਾ, ਕੰਮ ਵੀ ਚਲਾਉਣਾ।
ਹਾਂਜੀ, ਤਾਂ ਤੁਹਾਡੀ ਗੱਲ ਮੈਂ ਰੱਦ ਨਹੀਂ ਕਰਦਾ, ਪੋਸਿਬਿਲਿਟੀ ਹੈ, ਬਟ ਉਹ ਇਹਨਾਂ ਤੇ ਮੁਨਹਸਰ ਕਰਦਾ, ਮਾਨ ਸਾਹਿਬ ਤੇ ਵੀ ਨਹੀਂ ਕਰਦਾ, ਉਹ ਤਾਂ ਦਿੱਲੀ ਵਾਲਿਆਂ ਤੇ ਕਰਦਾ ਕਿ ਕਦੋਂ ਕਰੋਗੇ ਜੀ।
ਦਿੱਲੀ ਵਾਲਿਆਂ ਤੇ ਕਰਦਾ। ਜੀ ਜੀ। ਮਿੰਟੂ ਜੀ, ਗੱਲਾਂ ਕਾਫੀ ਅਜੇ ਕੋਲ ਪਈਆਂ ਨੇ ਆਪਣੇ ਕੋਲ, ਤੇ ਇੱਕ ਕਮੈਂਟ ਹੈ ਕੁਲਜੀਤ ਸਿੰਘ ਜੀ ਦਾ, ਇਹਨਾਂ ਨੇ ਦੋ ਤਿੰਨ ਵਾਰੀ ਕਮੈਂਟ ਕਰਤਾ ਤੇ ਮੈਂ ਜ਼ਰੂਰ ਲੈਣਾ ਵੀ ਚਾਹੁੰਦਾ ਸੀ।